ਪਿਆਰੇ ਬੱਚੋ, ਅੱਜ ਆਪਾਂ ਕਲਾਸ 5th ਮੇਰੀ ਦੁਨੀਆ ਪਾਠ ਨੰਬਰ 3 ਪਸੰਦ ਆਪੋ ਆਪਣੀ ਪੜ੍ਹਦੇ ਹਾਂ। ਚਲੋ ਸ਼ੁਰੂ ਕਰਦੇ ਹਾਂ। ਅੱਜ ਅਰਸ਼ ਦੇ ਸਕੂਲ ਵਿੱਚ ਸਾਰੇ ਬੱਚਿਆਂ ਦੇ ਕੱਦ ਅਤੇ ਭਾਰ ਮਿਣੇ ਜਾਣ ਰਹੇ ਸਨ। ਇੱਕ ਦੀਵਾਰ ਨਾਲ ਕੱਦ ਮਿਣਨ ਲਈ ਨਿਸ਼ਾਨ ਲੱਗੇ ਹੋਏ ਸਨ, ਜਿਨ੍ਹਾਂ 'ਤੇ ਇੱਕ ਪਾਸੇ ਫੁੱਟ ਅਤੇ ਇੰਚਾਂ ਦੇ ਨਿਸ਼ਾਨ ਸਨ, ਜਦ ਕਿ ਦੂਜੇ ਪਾਸੇ ਮੀਟਰ ਅਤੇ ਸੈਂਟੀਮੀਟਰ ਲਿਖੇ ਹੋਏ ਸਨ। ਸਾਰੇ ਬੱਚੇ ਵਾਰੋ-ਵਾਰੀ ਉਸ ਦੀਵਾਰ ਉੱਤੇ ਲੱਗੇ ਨਿਸ਼ਾਨ ਕੋਲ ਜਾ ਖੜ੍ਹਦੇ ਸਨ, ਜਿੱਥੇ ਅਧਿਆਪਕ ਜੀ ਇੱਕ ਰਜਿਸਟਰ ਵਿੱਚ ਉਹਨਾਂ ਦੇ ਨਾਵਾਂ ਸਾਹਮਣੇ ਉਹਨਾਂ ਦਾ ਸਹੀ ਕੱਦ ਨੋਟ ਕਰ ਰਹੇ ਸਨ ਅਤੇ ਹਰ ਬੱਚੇ ਨੂੰ ਦੱਸ ਵੀ ਰਹੇ ਸਨ। ਅਰਸ਼ ਦਾ ਕੱਦ 4 ਫੁੱਟ 7 ਇੰਚ ਸੀ, ਜਦ ਕਿ ਉਹਦੇ ਦੋਸਤ ਭੋਲੇ ਦਾ ਕੱਦ 4 ਫੁੱਟ 5 ਇੰਚ ਸੀ। ਲੜਕਿਆਂ ਵਿੱਚੋਂ ਸਭ ਤੋਂ ਲੰਬਾ ਕੱਦ ਅਰਸ਼ ਦਾ ਸੀ, ਜਦ ਕਿ ਲੜਕੀਆਂ ਵਿੱਚੋਂ ਸਿਮਰਨ ਸਭ ਤੋਂ ਲੰਬੀ ਸੀ। ਸਿਮਰਨ ਦੀ ਮਾਤਾ ਦਾ ਕੱਦ ਵੀ ਬਹੁਤ ਲੰਬਾ ਸੀ। ਆ ਦੇਖੋ ਬੱਚੇ, ਉਰੇ ਲੱਗਿਆ ਹੋਇਆ ਨਿਸ਼ਾਨ ਦੇਖੋ ਉਰੇ, ਤੇ ਇੱਕ ਟੀਚਰ ਜਿਹੜਾ ਹੈ, ਅਧਿਆਪਕ ਹੈ, ਉਹ ਉਹਨੂੰ ਮਿਣ ਰਿਹਾ ਹੈ, ਠੀਕ ਹੈ, ਤੇ ਨੋਟ ਕਰ ਰਿਹਾ ਨਾਲ ਦੇ ਨਾਲ। ਅੱਗੇ ਦੇਖੋ, ਕੱਦ ਦੀ ਮਿਣਤੀ। ਉਸ ਤੋਂ ਬਾਅਦ ਸਭ ਨੇ ਭਾਰ ਤੋਲੇ, ਠੀਕ ਹੈ। ਆ ਦੇਖੋ, ਉਰੇ ਕੱਦ ਦੀ ਮਿਣਤੀ ਹੋ ਰਹੀ ਹੈ, ਹੋ ਗਈ। ਹੁਣ ਉਸ ਤੋਂ ਬਾਅਦ ਸਭ ਨੇ ਭਾਰ ਤੋਲੇ ਗਏ। ਅਰਸ਼ ਦਾ ਸਰੀਰ ਪਤਲਾ ਸੀ, ਜਦ ਕਿ ਭੋਲਾ ਗੋਲ ਮਟੋਲ ਜਿਹਾ ਸੀ। ਆ ਦੇਖੋ, ਆ ਰਿਹਾ ਭੋਲਾ, ਠੀਕ ਹੈ। ਅਰਸ਼ ਦਾ ਭਾਰ 30 ਕਿਲੋ ਸੀ, ਜਦ ਕਿ ਭੋਲੇ ਦਾ ਭਾਰ 32 ਕਿਲੋ ਸੀ। ਤੇ ਕੱਦ ਚਾਹੇ ਅਰਸ਼ ਦਾ ਵੱਧ ਸੀ, ਪਰ ਵਜ਼ਨ ਭੋਲੇ ਦਾ ਵੱਧ ਸੀ। ਅਰਸ਼ ਨੇ ਆਪਣੇ ਅਧਿਆਪਕ ਨੂੰ ਪੁੱਛਿਆ ਕਿ ਭੋਲੇ ਦਾ ਭਾਰ ਜ਼ਿਆਦਾ ਕਿਉਂ ਹੈ? ਅਧਿਆਪਕ ਜੀ ਕਹਿਣ ਲੱਗੇ, ਇਹ ਪਹਿਲਵਾਨਾਂ ਦੇ ਪਰਿਵਾਰ ਵਿੱਚੋਂ ਹੈ। ਇਹ ਪਹਿਲਵਾਨਾਂ ਦੇ ਪਰਿਵਾਰ ਵਿੱਚੋਂ ਹੈ। ਇਸ ਦਾ ਵੱਡਾ ਭਰਾ ਸਕੂਲ ਦੀ ਕਬੱਡੀ ਦੀ ਟੀਮ ਵਿੱਚ ਹੈ। ਇਸ ਦੇ ਪਿਤਾ ਜੀ ਵੀ ਕਾਫੀ ਭਾਰੇ ਸਰੀਰ ਦੇ ਹਨ। ਉਹਨਾਂ ਦੀ ਤਰ੍ਹਾਂ ਹੀ ਇਸ ਦਾ ਸਰੀਰ ਹੈ। ਤਾਂ ਤੇਰਾ ਵਜ਼ਨ ਤੇਰੀ ਉਮਰ ਅਤੇ ਕੱਦ ਦੇ ਹਿਸਾਬ ਨਾਲ ਘੱਟ ਹੈ। ਤੂੰ ਆਪਣੀ ਖੁਰਾਕ ਵੱਲ ਧਿਆਨ ਦੇ। ਕੀ? ਆਪਣੀ ਖੁਰਾਕ ਵੱਲ ਧਿਆਨ ਦੇ, ਦੁੱਧ ਆਦਿ ਪੀਆ ਕਰ। ਭੋਲਾ ਕਹਿਣ ਲੱਗਿਆ, ਜੀ, ਇਹ ਦੁੱਧ ਪੀਂਦਾ ਹੀ ਨਹੀਂ, ਇਸ ਦੀ ਮੰਮੀ ਮਿੰਨਤਾਂ ਕਰਦੀ ਰਹਿੰਦੀ ਹੈ। ਅਧਿਆਪਕ, ਆ ਦੇਖੋ, ਭਾਰ ਤੋਂ ਕੁਝ ਲੋਕ ਠੀਕ ਤਰ੍ਹਾਂ ਚੱਲ ਫਿਰ ਨਹੀਂ ਸਕਦੇ। ਉਹ ਫੌੜੀਆਂ ਦੀ ਸਹਾਇਤਾ ਨਾਲ ਜਾਂ ਹੱਥ ਨਾਲ ਚੱਲਣ ਵਾਲੇ ਤਿਪਹੀਆ ਰਿਕਸ਼ੇ ਜਾਂ ਪਹੀਆਂ ਵਾਲੀ ਕੁਰਸੀ ਰਾਹੀਂ ਹੀ ਇੱਕ ਸਥਾਨ ਤੋਂ ਦੂਸਰੀ ਥਾਂ ਜਾ ਸਕਦੇ ਹਨ। ਪਰ ਕੋਈ ਕਮਰਾ ਜਾਂ ਇਮਾਰਤ ਜ਼ਮੀਨ ਤੋਂ ਕੁਝ ਉੱਚੀ ਹੋਣ ਕਰਕੇ ਪੌੜੀਆਂ ਬਣੀਆਂ ਹੋਣ ਤਾਂ ਤਿਪਹੀਆ ਰਿਕਸ਼ਾ ਜਾਂ ਪਹੀਆਂ ਵਾਲੀ ਕੁਰਸੀ ਉੱਥੇ ਨਹੀਂ ਜਾ ਸਕਦੇ। ਇਸ ਮੁਸ਼ਕਲ ਨੂੰ ਦੂਰ ਕਰਨ ਲਈ ਹੁਣ ਜਨਤਕ ਸਥਾਨਾਂ 'ਤੇ ਪੌੜੀਆਂ ਦੇ ਨਾਲ ਨਾਲ ਪੱਕੀ ਢਲਾਣ ਯਾਨੀ ਰੈਂਪ ਬਣਾਈ ਜਾਂਦੀ ਹੈ, ਤਾਂ ਜੋ ਪਹੀਆਂ ਵਾਲੀ ਕੁਰਸੀ ਜਾਂ ਰਿਕਸ਼ੇ ਨੂੰ ਵਰਤਣ ਵਾਲੇ ਵਿਅਕਤੀ ਨੂੰ ਕੋਈ ਮੁਸ਼ਕਲ ਪੇਸ਼ ਨਾ ਆਵੇ। ਤੁਹਾਡੇ ਸਕੂਲ ਵਿੱਚ ਵੀ ਪਿਛਲੇ ਕੁਝ ਸਾਲਾਂ ਦੌਰਾਨ ਬਣੇ ਕਮਰਿਆਂ ਜਾਂ ਬਾਥਰੂਮਾਂ ਦੀਆਂ ਪੌੜੀਆਂ ਦੇ ਨਾਲ ਨਾਲ ਅਜਿਹੀ ਢਲਾਣ ਬਣੀ ਹੋਣੀ, ਠੀਕ ਹੈ, ਬਣੀ ਹੋਈ ਹੈ ਸਾਰਿਆਂ ਦੇ।
ਅਸਲ ਵਿੱਚ ਪਹਿਲਾਂ ਬਹੁਤ ਸਾਰੇ ਬੱਚੇ ਪੋਲੀਓ ਦੀ ਬਿਮਾਰੀ ਕਾਰਨ ਠੀਕ ਤਰ੍ਹਾਂ ਚੱਲਣ ਫਿਰਨ ਤੋਂ ਅਸਮਰੱਥ ਹੋ ਜਾਂਦੇ ਸਨ, ਪਰ ਹੁਣ ਭਾਰਤ ਵਿੱਚ ਪੋਲੀਓ ਦੀ ਬਿਮਾਰੀ ਉੱਤੇ ਕਾਬੂ ਪਾ ਲਿਆ ਗਿਆ ਹੈ। ਪਹਿਲੇ ਪੋਲੀਓ ਦੀ ਬਿਮਾਰੀ ਕਾਰਨ ਬਹੁਤ ਬਿਮਾਰੀ ਸੀ ਇਹ, ਚੱਲਣ ਤੁਰਨ 'ਚ ਬਹੁਤ ਦਿੱਕਤਾਂ ਆਉਂਦੀ ਸੀ ਅਤੇ ਹੁਣ ਜਿਹੜੇ ਹੈ ਭਾਰਤ ਵਿੱਚ ਇਸ ਬਿਮਾਰੀ 'ਤੇ ਕਾਬੂ ਪਾ ਲਿਆ। ਇਸ ਕਰਕੇ ਇਸ ਬਿਮਾਰੀ ਕਾਰਨ ਨਾ ਚੱਲ ਫਿਰ ਸਕਣ ਵਾਲੇ ਬੱਚਿਆਂ ਦੀ ਗਿਣਤੀ ਬਹੁਤ ਘੱਟ ਹੋ ਗਈ ਹੈ। ਫਿਰ ਵੀ ਹਾਦਸਿਆਂ ਕਾਰਨ, ਬੁਢਾਪੇ ਨਾਲ ਜਾਂ ਕਿਸੇ ਹੋਰ ਰੋਗ ਕਾਰਨ ਬਹੁਤ ਸਾਰੇ ਲੋਕ ਅਜਿਹੇ ਹਨ। ਯਾਨੀ ਕਿ ਜ਼ਰੂਰੀ ਨਹੀਂ ਪੋਲੀਓ ਨਾਲ ਹੀ ਹੋਣ, ਹਾਦਸੇ ਹੋਣ ਕਾਰਨ, ਬੁਢਾਪੇ ਨਾਲ ਜਾਂ ਕਿਸੇ ਹੋਰ ਕਾਰਨ, ਬਿਮਾਰੀ ਕਾਰਨ ਵੀ ਇਹ ਹੋ ਸਕਦੀ ਹੈ ਚੱਲਣ ਫਿਰਨ ਦੀ ਪ੍ਰੋਬਲਮ, ਜੋ ਬਿਨਾਂ ਸਹਾਇਤਾ ਚੱਲ ਫਿਰ ਨਹੀਂ ਸਕਦੇ। ਸਾਨੂੰ ਅਜਿਹੇ ਵਿਅਕਤੀਆਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖ ਕੇ ਹਮੇਸ਼ਾ ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਕਦੇ ਵੀ ਉਹਨਾਂ ਦੀ ਸਰੀਰਕ ਘਾਟ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਠੀਕ ਹੈ ਬੱਚੋ, ਆਪਾਂ ਨੇ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ। ਠੀਕ ਹੈ। ਅਧਿਆਪਕ ਲਈ ਬੱਚਿਆਂ ਨੂੰ ਸਰੀਰਕ ਚੁਣੌਤੀ ਦਾ ਸਾਹਮਣਾ ਕਰਨ ਵਾਲੇ ਵਿਅਕਤੀਆਂ ਦੀਆਂ ਮੁਸ਼ਕਲਾਂ ਦਾ ਅਹਿਸਾਸ ਕਰਵਾਉਣਾ ਅਤੇ ਉਹਨਾਂ ਨੂੰ ਸੰਵੇਦਨਾ ਪੈਦਾ ਕਰਨ ਲਈ ਕੁਝ ਕਿਰਿਆਵਾਂ ਕਰਵਾਈਆਂ ਜਾ ਸਕਦੀਆਂ ਹਨ। ਅੱਛਾ, ਜਿਵੇਂ ਵਾਰੀ ਨਾਲ ਇੱਕ ਬੱਚੇ ਨੂੰ 2 ਜਾਂ 2 ਕੁ ਘੰਟਿਆਂ ਲਈ ਅੱਖਾਂ ਉੱਤੇ ਪੱਟੀ ਬੰਨ੍ਹ ਕੇ ਰਹਿਣਾ ਪਵੇ, ਕਿਸੇ ਹੋਰ ਦੀ ਲੱਤ ਨੂੰ ਗੋਡੇ ਕੋਲੋਂ ਮੋੜ ਕੇ ਬੰਨ੍ਹ ਦਿੱਤਾ ਜਾਵੇ, ਕਿਸੇ ਦੇ ਮੂੰਹ ਉੱਤੇ ਪੱਟੀ ਬੰਨ੍ਹ ਦਿੱਤੀ ਜਾਵੇ ਅਤੇ ਉਹ ਇਸ਼ਾਰਿਆਂ ਰਾਹੀਂ ਹੀ ਆਪਣੀ ਗੱਲ ਦੱਸੇ, ਸ਼੍ਰੇਣੀ ਦੇ ਦੂਸਰੇ ਬੱਚੇ ਉਹਨਾਂ ਦੀ ਮਦਦ ਕਰਨ। ਇਸ ਨਾਲ ਬੱਚਿਆਂ ਨੂੰ ਪਤਾ ਚੱਲੇਗਾ ਕਿ ਸਰੀਰਕ ਚੁਣੌਤੀ ਵਾਲੇ ਵਿਅਕਤੀਆਂ ਨੂੰ ਕਿਵੇਂ ਜਿਉਣਾ ਪੈਂਦਾ ਹੈ, ਜਿਸ ਨਾਲ ਉਹਨਾਂ ਪ੍ਰਤੀ ਮਦਦ ਦੀ ਭਾਵਨਾ ਜਾਗੇਗੀ। ਉਹਨਾਂ ਨੂੰ ਆਪਣੇ ਸਰੀਰਕ ਸੰਪੂਰਨਤਾ ਦਾ ਅਹਿਸਾਸ ਵੀ ਹੋਵੇਗਾ ਅਤੇ ਦੂਸਰਿਆਂ ਪ੍ਰਤੀ ਸੰਵੇਦਨਸ਼ੀਲਤਾ ਵੀ ਪੈਦਾ ਹੋਵੇਗੀ। ਠੀਕ ਹੈ ਬੱਚੋ, ਇਹ ਕਿਰਿਆ ਹੈ, ਤੁਸੀਂ ਕਲਾਸ 'ਚ ਕਰ ਸਕਦੇ ਹੋ। ਯਾਦ ਰੱਖਣ ਯੋਗ ਗੱਲਾਂ। ਲੋਕਾਂ ਦੀ ਖਾਣ ਪੀਣ, ਪਹਿਨਣ ਆਦਿ ਦੀ ਪਸੰਦ ਵੱਖ-ਵੱਖ ਹੁੰਦੀ ਹੈ। ਬਿਲਕੁਲ ਹੁੰਦੀ ਹੈ ਬਈ, ਸਭ ਦੀ ਵੱਖ-ਵੱਖ ਹੁੰਦੀ ਹੈ ਖਾਣ ਪੀਣ ਦੀ, ਪਹਿਨਣ ਦੀ। ਕੱਦ, ਨੈਣ ਨਕਸ਼ ਆਦਿ ਸਰੀਰਕ ਗੁਣ ਮਾਤਾ ਪਿਤਾ ਤੋਂ ਵਿਰਸੇ ਵਿੱਚ ਪ੍ਰਾਪਤ ਹੁੰਦੇ ਨੇ। ਬਿਲਕੁਲ। ਚੰਗੀ ਸਿਹਤ ਲਈ ਚੰਗੀ ਖੁਰਾਕ ਅਤੇ ਕਸਰਤ ਜ਼ਰੂਰੀ ਹੈ। ਲੋਕਾਂ ਦੇ ਖਾਣ ਪੀਣ ਦੀਆਂ ਆਦਤਾਂ ਉੱਪਰ ਉਹਨਾਂ ਦੇ ਇਲਾਕਿਆਂ ਜਾਂ ਪਰਿਵਾਰ ਦੇ ਸੱਭਿਆਚਾਰਾਂ ਦੀ ਕਾਫੀ ਜਿਹੜੀ ਹੈ ਅਸਰ ਹੁੰਦਾ ਹੈ। ਪੰਜਾਬ ਵਿੱਚ ਕਣਕ ਦੀ ਪੈਦਾਵਾਰ ਵੱਧ ਹੋਣ ਕਾਰਨ ਜ਼ਿਆਦਾਤਰ ਲੋਕ ਰੋਟੀ ਖਾਂਦੇ ਹਨ। ਛੂਹ ਕੇ ਪੜ੍ਹਨ ਵਾਲੀ ਲਿਪੀ ਨੂੰ ਬਰੇਲ ਲਿਪੀ ਕਿਹਾ ਜਾਂਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ 5।
ਹੇਲਨ ਕੈਲਰ ਡੈਸ਼ ਨਹੀਂ ਸਕਦੀ ਸੀ। ਕੀ? ਦੇਖ ਤੇ ਸੁਣ ਨਹੀਂ ਸਕਦੀ ਸੀ। ਛੂਹ ਕੇ ਪੜ੍ਹਨ ਵਾਲੀ ਲਿਪੀ ਨੂੰ ਬ੍ਰੇਲ ਲਿਪੀ ਕਿਹਾ ਜਾਂਦਾ ਹੈ। ਪੋਲੀਓ ਬਿਮਾਰੀ ਕਾਰਨ ਬੱਚੇ ਚੱਲਣ ਫਿਰਨ ਤੇ ਅਸਮਰੱਥ ਹੋ ਜਾਂਦੇ ਸਨ। ਠੀਕ ਹੈ, ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 6, ਦੇਖ ਨਾ ਸਕਣ ਵਾਲੇ ਵਿਅਕਤੀਆਂ ਦੀਆਂ ਕਿਹੜੀਆਂ ਸ਼ਕਤੀਆਂ ਤੇਜ਼ ਹੁੰਦੀ ਹੈ? ਜਿਹੜੇ ਦੇਖ ਨਹੀਂ ਸਕਦੇ, ਉਹਨਾਂ ਦੀ ਸੁਣਨ ਤੇ ਛੂਹਣ ਸ਼ਕਤੀ ਮਜ਼ਬੂਤ ਹੁੰਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ 7, ਹੇਲਨ ਕੇਲਰ ਦੇ ਜੀਵਨ ਤੋਂ ਸਾਨੂੰ ਕੀ ਪ੍ਰੇਰਨਾ ਮਿਲਦੀ ਹੈ? ਸਾਨੂੰ ਕਿਸੇ ਵੀ ਹਾਲਤ ਵਿੱਚ ਹਿੰਮਤ ਨਹੀਂ ਹਾਰਨੀ ਚਾਹੀਦੀ ਤੇ ਹਰ ਮੁਸ਼ਕਲ ਦਾ ਸਾਹਮਣਾ ਡਟ ਕੇ ਕਰਨਾ ਚਾਹੀਦਾ ਹੈ। ਇਹ ਆਪਾਂ ਨੂੰ ਉਹਨਾਂ ਤੋਂ ਪ੍ਰੇਰਨਾ ਮਿਲਦੀ ਹੈ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Thank you.